ਆਹ ਦੇਖ ਲਓ, ਹੁਣ ਤਾਂ ਮੁੰਡਿਆਂ ਦੇ ਵੱਲੋਂ ਬਜ਼ੁਰਗ ਬੇਬਿਆਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਤੇ ਘਰਾਂ ਦੇ ਵਿੱਚ ਦਾਖਲ ਹੋ ਕੇ ਇਕੱਲੀਆਂ ਬਜ਼ੁਰਗ ਮਾਤਾਵਾਂ ਦਾ ਫਾਇਦਾ ਚੁੱਕਦੇ ਹੋਏ ਅਜਿਹੇ ਕਾਂਡ ਕੀਤੇ ਜਾ ਰਹੇ ਨੇ। ਜਿਹੜਾ ਮਾਮਲਾ ਸੰਗਰੂਰ ਤੋਂ ਸਾਹਮਣੇ ਆ ਰਿਹਾ, ਦਿਲ ਨੂੰ ਦਹਿਲਾ ਕੇ ਰੱਖ ਦੇਵੇਗਾ। ਸੰਗਰੂਰ ਦੇ ਵਿੱਚ ਚੋਰਾਂ ਦੇ ਵੱਲੋਂ ਆਏ ਦਿਨ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਜ਼ਾ ਮਾਮਲਾ ਸਾਹਮਣੇ ਆਇਆ ਜ਼ਿਲ੍ਹਾ ਸੰਗਰੂਰ ਦਾ, ਜਿੱਥੇ ਇੱਕ ਲੁਟੇਰੇ ਦੇ ਵੱਲੋਂ ਇੱਕ ਬਜ਼ੁਰਗ ਵਿਧਵਾ ਮਹਿਲਾ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੌਰਾਨ ਉਸਨੇ ਬਜ਼ੁਰਗ ਮਹਿਲਾ ਦੇ ਸਿਰ ਦੇ ਉੱਤੇ ਵਾਰ ਕਰਕੇ ਉਸ ਦੇ ਕੰਨਾਂ ਦੇ ਵਿੱਚ ਪਾਈਆਂ ਵਾਲੀਆਂ ਝਪਟ ਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ।
ਕੀ ਘਟਨਾ ਹੋਈ?
ਮੈਂ ਨਾ ਰੋਜ਼ ਗੁਰਦੁਆਰੇ ਜਾਂਦੀ ਹਾਂ। 8 ਵਜੇ ਮੈਂ ਆਉਂਦੀ ਹਾਂ ਗੁਰਦੁਆਰੇ ਤੋਂ, 7 ਵਜੇ ਆਉਂਦੀ ਹਾਂ। ਮੈਂ 8 ਵਜੇ ਵੜੀ ਹਾਂ ਘਰ ਅਤੇ ਮੈਂ ਨਾ ਦਰਵਾਜ਼ਾ ਤਾਂ ਭੇੜਤਾ ਬਾਹਰ ਵਾਲਾ ਅਤੇ ਕੁੰਡੀ ਲਾਉਣੀ ਭੁੱਲ ਗਈ ਮੈਂ। ਆ ਕੇ ਨਾ ਇੱਥੇ ਲੇਟ ਗਈ, ਜਿਵੇਂ ਇੱਥੇ ਲੇਟੀ ਪਈ ਹਾਂ ਨਾ, ਐਵੇਂ ਲੇਟ ਗਈ ਮੈਂ ਆ ਕੇ। ਫਿਰ ਘੰਟੇ ਬਾਅਦ ਉੱਠ ਕੇ ਦੇਖਿਆ, ਮੈਂ ਕਿਹਾ ਦੇਖਾਂ ਮੈंने ਕੁੰਡਾ ਲਾਇਆ ਨਹੀਂ ਲਾਇਆ ਬਾਹਰ ਵਾਲਾ। ਦੇਖਿਆ ਤਾਂ ਕੁੰਡੇ ਲੱਗੀ ਨਹੀਂ ਹੋਈ ਸੀਗੀ। ਫਿਰ ਮੈंने ਦੋਨੋਂ ਦਰਵਾਜ਼ੇ ਦੇ ਕੁੰਡੀ ਲਾ ਕੇ ਨਾ, ਫਿਰ ਇੱਥੇ ਆ ਕੇ ਮੈਂ ਸੋ ਗਈ ਆ ਕੇ। ਫਿਰ ਮੈਂ 12 ਵਜੇ ਉੱਠੀ ਹਾਂ। ਮੈਂ ਕਿਹਾ ਮੈਂ ਨਾ ਉੱਠ ਕੇ ਨਾ ਪਾਣੀ ਪੀਵਾਂ ਮੈਂ, ਨਾਲੇ ਬਾਥਰੂਮ ਜਾਣਾ ਸੀਗਾ। ਉੱਠੀ ਹਾਂ ਨਾ, ਮੇਰੇ ਇੱਥੇ ਖੜ੍ਹਾ ਸੀ ਮੁੰਡਾ, ਇੱਥੇ ਖੜ੍ਹਾ ਸੀ ਮੇਰੇ ਸਿਰ ਕੋਲ। ਅਤੇ ਮੈਂ ਤਾਂ ਦੇਖ ਕੇ ਨਾ ਮੈਂ ਡਰ ਗਈ ਇਹਨੂੰ, ਇਹਨੇ ਨਾ ਸਾਰਾ ਮੂੰਹ ਲਪੇਟਿਆ ਹੋਇਆ ਸੀਗਾ। ਮੈਂ ਡਰ ਗਈ ਇਹਨੂੰ ਦੇਖ ਕੇ, ਮੈਂ ਗਾਲਾਂ ਕੱਢਣ ਲੱਗ ਗਈ। ਮੈਂ ਕਿਹਾ ਤੂੰ ਕਿੱਥੋਂ ਆ ਗਿਆ ਸਾਡੇ ਘਰ? ਮੈਂ ਕਿਹਾ ਹੈ ਕੌਣ ਤੂੰ? ਮੈਂ ਕਿਹਾ ਸਾਰਾ ਮੂੰਹ ਮੈਂ ਕਿਹਾ ਲਪੇਟੀ ਖੜ੍ਹਾ, ਤੂੰ ਆਇਆ ਕਿਵੇਂ ਹੈ? ਮੈਂ ਕਿਹਾ ਐਵੇਂ ਮੈਂ ਗਾਲਾਂ ਕੱਢਣ ਲੱਗ ਗਈ। ਇਹਨੇ ਮੇਰੇ ਸਿਰ ਦੇ ਵਿੱਚ ਨਾ ਲੱਕੜ ਵਾਲਾ ਉਹ ਸੀਗਾ, ਉਹ ਮਾਰਿਆ ਇਹਨੇ ਜ਼ੋਰ ਦੀ। ਫਿਰ ਮੈਨੂੰ ਤਾਂ ਖੂਨ ਖੂਨ ਨਿਕਲਣ ਲੱਗ ਗਿਆ ਮੇਰਾ ਤਾਂ। ਫਿਰ ਨਾ ਇਹਨੇ ਨਾ ਦੋਨੋਂ ਹੱਥਾਂ ਨਾਲ ਨਾ ਮੇਰੇ ਕੰਨਾਂ 'ਚ ਝਪੱਟੇ ਮਾਰ ਕੇ ਨਾ ਮੇਰੇ ਵਾਲੀਆਂ ਜਿਹੇ ਉਤਾਰ ਲਿਆ ਇਹਨੇ, ਅਤੇ ਨੱਕ ਵਾਲਾ ਕੋਕਾ ਵੀ ਉਤਾਰ ਲਿਆ ਇਹਨੇ ਮੇਰਾ। ਇਹ ਉਤਾਰ ਕੇ ਨਾ ਫਿਰ ਦਰਵਾਜ਼ਾ ਖੋਲ੍ਹ ਕੇ ਨਾ ਬਾਹਰ ਵਾਲਾ ਭੱਜ ਗਿਆ ਆਪਣਾ। ਇਹੀ ਗੱਲ ਹੋਈ ਹੈ।
ਤੁਸੀਂ ਜਾਣਦੇ ਸੀ ਉਹ ਮੁੰਡੇ ਨੂੰ, ਕੌਣ ਸੀ ਕੌਣ ਨਹੀਂ?
ਉਹ ਮੁੰਡਾ ਪਕੜਿਆ ਗਿਆ ਨਾ, ਜਿਹੜੀ ਸਾਡੇ ਘਰ ਸਫਾਈ ਕਰਦੀ ਹੈ ਨਾ, ਉਹਦਾ ਮੁੰਡਾ ਹੈਗਾ।
ਹੂੰ ਹੂੰ। ਹਾਂਜੀ। ਅੱਛਾ।
ਹਾਂ, ਉਹ ਹੈ ਹੀ ਚੋਰ ਉਹ ਤਾਂ।
ਤੁਸੀਂ ਇਕੱਲੇ ਹੀ ਰਹਿੰਦੇ ਹੋ ਘਰ 'ਚ?
ਹਾਂ, ਮੈਂ ਇਕੱਲੀ ਰਹਿੰਦੀ, ਮੈਨੂੰ ਤਾਂ 12 ਸਾਲ ਹੋ ਗਏ ਇਕੱਲੀ ਰਹਿੰਦੀ ਨੂੰ।
ਅੱਛਾ ਜੀ।
ਕਦੇ ਕੋਈ ਇਹੋ ਜਿਹੀ ਘਟਨਾ ਹੋਈ ਨਹੀਂ ਮੇਰੇ ਨਾਲ।
ਅੱਛਾ ਜੀ।
ਪਹਿਲੀ ਵਾਰੀ ਹੋਈ ਹੈ। ਮੇਰੀ ਗਲਤੀ ਹੈ ਬਸ, ਮੈਂ ਦਰਵਾਜ਼ਾ ਲਾਉਣਾ ਭੁੱਲ ਗਈ ਬਾਹਰ ਵਾਲਾ।
ਯਾਨੀ ਕਿ ਜਦੋਂ ਦਰਵਾਜ਼ਾ ਪਹਿਲਾਂ ਖੁੱਲ੍ਹਾ ਰਹਿ ਗਿਆ ਕਿਤੇ, ਉਦੋਂ ਹੀ ਅੰਦਰ ਆ ਕੇ ਵੜ ਗਏ?
ਇਹ ਹਾਂ, ਮੈਂ ਜਿਵੇਂ ਅੰਦਰ ਵੜੀ ਹਾਂ ਨਾ, ਮੇਰੇ ਪਿੱਛੇ ਪਿੱਛੇ ਇਹ ਵੀ ਵੜ ਗਿਆ ਅੰਦਰ।
ਹੂੰ
ਅੰਦਰ ਵੜ ਕੇ ਨਾ ਉੱਪਰ ਸੀਖਾਂ 'ਤੇ ਚੜ੍ਹ ਗਿਆ ਇਹ।
ਹੂੰ
ਉੱਪਰ ਬੈਠਾ ਰਿਹਾ ਇਹ।
ਹੂੰ ਹੂੰ।
ਇਹਨੂੰ ਐ ਵੀ ਜਦੋਂ ਸੋ ਜੂਗੀ ਸਾਰਾ ਕੁਛ, ਸਾਰੇ ਸੋ ਜਾਣਗੇ ਗਲੀ ਮੁਹੱਲੇ ਵਾਲੇ, ਫਿਰ ਮੈਂ ਕੁਛ ਨਾ ਕੁਛ ਕਰੂੰਗਾ ਮੈਂ।
ਠੀਕ।
ਮੈਨੂੰ ਪਤਾ ਹੀ ਨਹੀਂ ਚੱਲਿਆ ਹੈਗਾ ਕਿਵੇਂ ਚੜ੍ਹਿਆ ਕੋਠੇ 'ਤੇ।
ਹੁਣ ਕੀ ਕਹਿਣਾ ਪੁਲਿਸ ਨੇ, ਜਿਹੜਾ ਚੋਰ ਵੀ ਫੜ ਲਿਆ, ਤੁਹਾਡਾ ਸਾਰਾ ਸਮਾਨ ਵੀ ਬਰਾਮਦ ਕਰ ਲਿਆ ਜੀ?
ਹਾਂ, ਹੁਣ ਉਹ ਆਏ ਆ, ਉਹਨਾਂ ਦੇ ਘਰ ਦੇ ਆਏ ਸੀ ਕੱਲ੍ਹ।
ਹੂੰ।
ਉਹਦੀ ਘਰ ਵਾਲੀ ਆਈ ਸੀ, ਅਜੇ 8 ਦਿਨ ਹੋਏ ਆ ਵਿਆਹ ਨੂੰ, ਰੋਣ ਲੱਗ ਗਈ, ਮੇਰੇ ਪੈਰ ਪਕੜੀ ਪਈ ਸੀ ਕੱਲ੍ਹ।
ਹੂੰ।
ਕਹਿੰਦੀ ਤੁਸੀਂ ਨਾ ਰਾਜ਼ੀਨਾਮਾ ਕਰਾ ਦਿਓ, ਮੈਂ ਤਾਂ ਇਹਨੂੰ ਨਾ ਇੱਥੋਂ ਕੱਢ ਕੇ ਲੈ ਜਾਊਂਗੀ, ਮੈਂ ਕਿੱਥੇ ਹੋਰ ਲੈ ਜਾਊਂਗੀ, ਮੈਂ ਇਹਨੂੰ ਇੱਥੇ ਮੈਂ ਰੱਖਦੀ ਨਹੀਂ ਇਹਨੂੰ ਮੈਂ।
ਹੂੰ।
ਉਹ ਮੇਰੇ ਪੈਰ ਪਕੜੀ ਪਈ, ਛੱਡ ਨਹੀਂ ਸੀ ਕੱਲ੍ਹ ਮੈਨੂੰ। ਕਹਿੰਦੀ ਮੈਂ ਤਾਂ ਮਾਂ ਪਿਓ ਛੱਡ ਕੇ ਆਈ ਹਾਂ ਇਹਦੇ ਪਿੱਛੇ ਮੈਂ।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕਿਸੇ ਵੀ ਕੀਮਤ ਅਜਿਹੇ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਸਾਨੂੰ ਅੱਜ ਮਾਰਨਿੰਗ ਹਸਪਤਾਲ ਤੋਂ ਰੁਕਾ ਮੌਸੂਲ ਹੋਇਆ ਸੀ, ਜਿਹੜੀ ਇੱਕ ਔਰਤ ਸੀ ਜਿਹਦੀ ਉਮਰ ਕਰੀਬ 70 ਸਾਲ ਸੀ, ਰਾਜ ਰਾਣੀ, ਇੱਥੋਂ ਦੇ ਰਹਿਣ ਵਾਲੇ ਨੇ ਸੰਗਰੂਰ ਦੇ ਅਤੇ ਇਕੱਲੇ ਹੀ ਰਹਿੰਦੇ ਸੀ ਪਰਿਵਾਰ 'ਚ। ਅਤੇ ਇਹਨਾਂ ਦੇ ਕੋਈ ਰਾਤ ਤਕਰੀਬਨ 12 ਤੋਂ 1 ਵਜੇ ਦੇ ਵਿੱਚ ਕੋਈ ਇਹਨਾਂ ਦੇ ਘਰ 'ਚ ਦਾਖਲ ਹੋਇਆ ਬੰਦਾ ਅਤੇ ਇਹਨਾਂ ਦੇ ਸਿਰ 'ਤੇ ਸੱਟ ਮਾਰ ਕੇ, ਟੰਬਾ ਮਾਰ ਕੇ ਅਤੇ ਇਹਨਾਂ ਦੀਆਂ ਜਿਹੜੀਆਂ ਵਾਲੀਆਂ ਪੱਟ ਕੇ ਲੈ ਗਿਆ ਸੀਗਾ। ਉਸ ਤੋਂ ਬਾਅਦ ਇਹਨਾਂ ਦੇ ਬਿਆਨਾਂ 'ਤੇ ਅਸੀਂ ਨਾਮਲੂਮ ਦੇ ਖਿਲਾਫ ਮੁਕੱਦਮਾ ਨੰਬਰ 199 ਅੱਜ ਦੀ ਤਰੀਕ ਦਾ ਦਰਜ ਕੀਤਾ ਸੀਗਾ ਅਤੇ ਅਧੀਨ ਧਾਰਾ ਇਹ 304, 331 6, 115 2 ਬੀਐਨਐਸ ਤਹਿਤ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕੀਤੀ ਸੀ। ਸਾਡੇ ਤਫਤੀਸ਼ੀ ਅਫਸਰ ਏਐਸਸੀ ਕੁਲਵਿੰਦਰ ਸਿੰਘ ਅਤੇ ਐਸਸੀ ਇੰਦਰਜੀਤ ਨੇ ਬੜੀ ਮਿਹਨਤ ਕਰਕੇ ਉੱਥੋਂ ਦੇ ਆਪਦੇ ਖੁਫੀਆ ਸੋਰਸ ਲਾ ਕੇ ਅਤੇ ਹੋਰ ਟੈਕਨੀਕਲ ਢੰਗ ਨਾਲ ਇਹ ਜਿਹੜਾ ਵਾਰਦਾਤ ਹੈ ਇਹਨੂੰ ਟਰੇਸ ਕੀਤਾ ਜੀ।
ਤੇ ਇਹ ਜਿਹੜਾ ਦੋਸ਼ੀ ਗ੍ਰਿਫਤਾਰ ਹੋ ਗਿਆ, ਬਰਾਮਦਗੀ ਹੋ ਗਈ ਸਾਰੇ ਜੀ?
ਹਾਂਜੀ, ਇਹਦੇ 'ਚ ਅਸੀਂ ਜਿਹੜਾ ਦੋਸ਼ੀ ਹੈ ਕ੍ਰਿਸ਼ ਠੁਕਰਾਲ ਸਨ of Naresh Kumar, ਇਹ ਕ੍ਰਿਸ਼ਨਾ ਬਸਤੀ ਸੰਗਰੂਰ ਦਾ ਰਹਿਣ ਵਾਲਾ ਅਤੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਇਹਦੇ ਤੋਂ ਬਰਾਮਦਗੀ ਹੋ ਚੁੱਕੀ ਹੈ ਜੀ।
ਇਹਦਾ ਪ੍ਰੀਵੀਅਸ ਰਿਕਾਰਡ ਕਿਸ ਤਰ੍ਹਾਂ ਸੀ? ਕੀ ਪਹਿਲਾਂ ਵੀ ਇਹਦੇ ਖਿਲਾਫ
ਨਹੀਂ, ਮੁਕੱਦਮੇ ਦਰਜ ਨਹੀਂ ਸੀਗੇ ਜੀ ਇਹਦੇ ਤੇ ਕੋਈ।
ਕੋਈ ਨਸ਼ੇ ਕਰਨ ਦਾ ਆਦੀ ਹੈ ਜਾਂ ਕਿਸ ਤਰ੍ਹਾਂ?
ਨਹੀਂ, ਨਸ਼ਾ ਕਰਨ ਦਾ ਵੀ ਆਦੀ ਨਹੀਂ ਹੈਗਾ ਜੀ।
ਕੋਈ ਪਤਾ ਲੱਗਿਆ ਕਿ ਇਹਨੇ ਇਸੇ ਲੇਡੀ ਨੂੰ ਕਿਉਂ ਟਾਰਗੇਟ ਕੀਤਾ, ਕਿਸ ਤਰ੍ਹਾਂ ਟਾਰਗੇਟ ਬਣਾਇਆ ਜੀ?
ਇਹ ਜਿਹੜੀ ਹੁਣ ਤੱਕ ਦੀ ਮੁੱਢਲੀ ਤਫਤੀਸ਼ 'ਚ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਇਹਦੀ ਭੈਣ ਆ, ਇਹਦੇ ਘਰੇ ਜਿਹੜੀ ਲੇਡੀਜ਼ ਦੇ ਘਰੇ ਕੰਮ ਕਰਦੀ ਹੈ ਜੀ, ਅਤੇ ਇਹ ਇੱਕ ਦੋ ਵਾਰੀ ਉਹਨੂੰ ਲੈਣ ਅਤੇ ਛੱਡਣ ਗਿਆ ਉੱਥੇ। ਉਸ ਤੋਂ ਬਾਅਦ ਜਿਹੜਾ ਉਸ ਐਂਗਲ ਤੋਂ ਅਸੀਂ ਜਾਂਚ ਕਰ ਰਹੇ ਹਾਂ ਵੀ ਉਹਦਾ ਰੋਲ ਹੈ ਕਿ ਨਹੀਂ ਹੈ ਵਿੱਚ।
ਕੋਈ ਵੀ ਭੈਣ ਦੇ ਵਿੱਚ ਇਨਵੋਲਵ ਹੈਗੀ ਹੈ ਜਾਂ ਨਹੀਂ?
ਨਹੀਂ, ਹਜੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਜੀ ਭੈਣ ਦੇ ਇਨਵੋਲਵਮੈਂਟ ਦੀ, ਪਰ ਇਹ ਕਿ ਇਹਦੀ ਭੈਣ ਉਹਨਾਂ ਦੇ ਘਰੇ ਕੰਮ ਕਰਦੀ ਸੀ।
ਤਾਂ ਦੇਖਿਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਅਜਿਹੇ ਮਾਮਲੇ ਵਧਦੇ ਜਾ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।